ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਟੌਪਿਕ ਤੇ ਬਹੁਤ ਵਧੀਆ ਵਿਸ਼ੇ ਤੇ ਵੀਡੀਓ ਲੈ ਕੇ ਆਇਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਸਾਡੇ ਚੈਨਲ ਤੇ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਬੰਦੇ ਦੀ ਜ਼ਿੰਦਗੀ ਦੇ ਵਿੱਚ ਲਗਭਗ 70%, 60 ਤੋਂ 70% ਬੰਦਿਆਂ 'ਚ ਇਹ ਆਦਤਾਂ ਹੁੰਦੀਆਂ ਨੇ ਜਿਹਨੂੰ ਆਪਾਂ ਮਾੜੀਆਂ ਆਦਤਾਂ ਕਹਿੰਦੇ ਆ, ਹਨਾ। ਕਈਆਂ ਨੂੰ ਗੱਲ ਬੁਰੀ ਵੀ ਲੱਗੂਗੀ, ਪਰ ਕੋਈ ਗੱਲ ਨਹੀਂ, ਮੈਂ ਆਪਣਾ ਫਰਜ਼ ਸਮਝਦਾ ਵੀ ਮੈਂ, ਹਨਾ, ਗੱਲਾਂ ਸਾਂਝੀਆਂ ਕਰਾਂ, ਜਿਹੜੀਆਂ ਚੰਗੀਆਂ ਗੱਲਾਂ ਹੁੰਦੀਆਂ ਉਹ ਸਾਂਝੀਆਂ ਕਰੀਦੀਆਂ ਨੇ। ਸੋ ਤਿੰਨ ਆਦਤਾਂ ਬੰਦੇ ਦੀਆਂ ਜਿਹੜੀਆਂ ਮਾੜੀਆਂ ਨੇ, ਹਨਾ, ਜਿਹੜੀਆਂ ਬੰਦੇ ਨੂੰ ਅੱਗੇ ਵਧਣ ਤੋਂ ਵੀ ਰੋਕਦੀਆਂ ਨੇ ਤੇ ਬੰਦੇ ਨੂੰ ਇੰਟਰਨਲੀ ਵੀ ਖਰਾਬ ਕਰਦੀਆਂ ਨੇ, ਮੈਂਟਲੀ ਵੀ ਖਰਾਬ ਕਰਦੀਆਂ ਨੇ। ਸੋ ਦੋਸਤੋ, ਸੋ ਪਹਿਲੇ ਨੰਬਰ ਤੇ ਜਿਹੜੀ ਸਭ ਤੋਂ ਵੱਡੀ ਆਦਤ ਆ ਜੀ ਆਪਣੇ ਇਨਸਾਨ ਦੇ ਵਿੱਚ, ਕਈਆਂ ਦੇ ਵਿੱਚ ਆ ਨਾ, ਉਹ ਹੈਗੀ ਜੀ ਆਲਸ ਦੀ, ਆਲਸਪੁਣਾ, ਹਨਾ, ਲੇਜ਼ੀ ਜਿਹਨੂੰ ਆਪਾਂ ਕਹਿੰਦੇ ਆ ਲੇਜ਼ੀਨੈਸ। ਤੇ ਆਲਸਪੁਣਾ ਕਈ ਬੰਦੇ ਇੰਨਾ ਜ਼ਿਆਦਾ ਕਰ ਲੈਂਦੇ ਆ, ਮੰਨ ਲਓ ਕੋਈ ਕੰਮ ਕਰਨਾ, ਹਨਾ, ਅੱਜ ਕੋਈ ਕੰਮ ਕਰਨਾ, ਕਹਿਣਗੇ ਚੱਲ ਯਾਰ ਕੱਲ੍ਹ ਵੀ ਆਪਾਂ ਵਿਹਲੇ ਹੀ ਆ, ਕੱਲ੍ਹ ਕਰ ਲਾਂਗੇ, ਹਨਾ, ਅੱਜ ਦਾ ਕੰਮ ਕੱਲ੍ਹ ਤੇ ਛੱਡਤਾ। ਤੇ ਪਰ ਉਹਨਾਂ ਨੂੰ ਸਮੇਂ ਦੀ ਵੈਲਿਊ ਦਾ ਨਹੀਂ ਪਤਾ ਹੈਗਾ, ਹਨਾ। ਜੇ ਸਮੇਂ ਦੀ ਵੈਲਿਊ ਪਤਾ ਹੋਵੇ ਤਾਂ ਇਹ ਆਲਸਪਣ ਤਾਂ ਆਵੇ ਹੀ ਨਾ, ਹਨਾ। ਬੰਦਾ ਕਹੇ ਯਾਰ ਜਿਹੜਾ ਅੱਜ ਕੰਮ ਕਰਨਾ ਕਰ ਲਓ, ਜੇ ਕੱਲ੍ਹ ਅਸੀਂ ਵਿਹਲੇ ਵੀ ਆ ਤਾਂ ਕੱਲ੍ਹ ਕੋਈ ਹੋਰ ਕੰਮ ਕਰ ਲਾਂਗੇ, ਜੇ ਕੋਈ ਕੰਮ ਨਹੀਂ ਹੈਗਾ ਕੋਈ ਚੀਜ਼ ਨਵੀਂ ਚੀਜ਼ ਸਿੱਖ ਲਾਂਗੇ, ਹਨਾ। ਕੁਛ ਨਾ ਕੁਛ ਉਸ ਸਮੇਂ ਦਾ ਅਸੀਂ ਬੈਨੀਫਿਟ ਲਵਾਂਗੇ ਜਿਹੜਾ ਸਮਾਂ ਸਾਡੇ ਕੋਲ ਫ੍ਰੀ ਪਿਆ ਵਾ, ਹਨਾ। ਤੇ ਆਲਸ ਇੱਦਾਂ ਦੀ ਚੀਜ਼ ਆ, ਆਲਸ ਦੇ ਵਿੱਚ ਬੰਦਾ ਜਿਹੜਾ ਜਿੱਥੇ ਸਾਨੂੰ 6, 7 ਤੋਂ 8 ਘੰਟੇ ਦੀ ਨੀਂਦ ਚਾਹੀਦੀ ਆ, ਬੰਦੇ ਕਈ ਵਾਰ 16-16 ਘੰਟੇ ਵੀ ਪਏ ਰਹਿੰਦੇ ਨੇ, ਹਨਾ। ਕਈ ਬੰਦੇ ਇੰਨੇ ਆਲਸੀ ਹੁੰਦੇ ਆ, ਹਨਾ, ਉਹਨਾਂ ਨੂੰ ਨੀਂਦ ਹੀ ਪਿਆਰੀ ਹੁੰਦੀ ਆ। ਆਲਸ, ਹਰੇਕ ਕੰਮ ਦੇ ਵਿੱਚ ਆਲਸ, ਕੁਛ ਲਿਆਉਣਾ ਉਹਦੇ ਵਿੱਚ ਆਲਸ, ਕੋਈ ਕੰਮ ਕਰਨਾ ਉਹਦੇ ਵਿੱਚ ਆਲਸ, ਹਨਾ, ਹਰੇਕ ਕੰਮ ਦੇ ਵਿੱਚ ਆਲਸ। ਸੋ ਇਸ ਆਦਤ ਨੂੰ ਜੇ ਤੁਸੀਂ ਆਪਣੇ ਅੰਦਰੋਂ ਕੱਢ ਲਓਗੇ ਤਾਂ ਤੁਸੀਂ ਬਹੁਤ ਸਟਰੋਂਗ ਹੋਵੋਗੇ ਤੇ ਤੁਹਾਡੀ ਗਰੋਥ ਵੀ ਹੋਊਗੀ, ਤੁਹਾਡੀ ਯਾਨੀ ਕਿ ਹਰੇਕ ਪੱਖੋਂ ਗਰੋਥ ਹੋਊਗੀ, ਹਨਾ, ਫਾਈਨੈਂਸ਼ੀਅਲੀ ਵੀ ਹੋਊਗੀ, ਹੈਲਥ ਵਾਈਜ਼ ਵੀ, ਹਨਾ। ਇਹਦਾ ਹੈਲਥ ਤੇ ਵੀ ਬਹੁਤ ਵੱਡਾ ਇਫੈਕਟ ਪੈਂਦਾ ਆ। ਦੂਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜਿਹੜੀ ਵੱਡੀ ਆਦਤ ਆ, ਹਨਾ, ਕਈ ਲੋਕਾਂ ਦੀ, ਉਹ ਆਪਣੇ ਆਪ ਨੂੰ ਹੀ ਕਹਿੰਦੇ ਰਹਿਣਗੇ ਯਾਰ ਨਹੀਂ, ਇਹ ਕੰਮ ਮੇਰੇ ਤੋਂ ਨਹੀਂ ਹੋਣਾ, ਆਹ ਆਪਣੇ ਵੱਸ ਦੀ ਗੱਲ ਨਹੀਂ ਹੈਗੀ। ਯਾਰ ਜੇ ਕਰੋਗੇ ਤਾਂ ਹੀ ਹੋਊਗਾ, ਜਦ ਤੁਸੀਂ ਕਰਨਾ ਹੀ ਨਹੀਂ, ਜਦ ਕੋਸ਼ਿਸ਼ ਹੀ ਨਹੀਂ ਕਰਨੀ, ਫਿਰ ਹੋਣਾ ਕਿੱਥੇ ਆ, ਹਨਾ। ਇਹ ਬਹੁਤ ਵੱਡੀ ਆਦਤ ਆ ਲੋਕਾਂ ਦੇ ਵਿੱਚ, ਹਨਾ। ਇਹ ਆਦਤ ਇੱਦਾਂ ਆ ਵੀ ਜੇ ਮੰਨ ਲਓ ਜੇ ਤੁਸੀਂ ਕੋਈ ਕੰਮ ਕਰਨਾ, ਹਨਾ, ਤੁਹਾਨੂੰ ਲੱਗਦਾ ਵੀ ਤੁਸੀਂ ਕਰ ਨਹੀਂ ਸਕਦੇ, ਕਮ ਸੇ ਕਮ ਕੋਸ਼ਿਸ਼ ਤਾਂ ਕਰੋ। ਕੋਈ ਗੱਲ ਨਹੀਂ, ਇੱਕ ਵਾਰ ਫੇਲੀਅਰ ਦਾ ਸਾਹਮਣਾ ਕਰਨਾ ਪਊ, ਦੋ ਵਾਰ, ਤਿੰਨ ਵਾਰ, ਚਾਰ ਵਾਰ, 10 ਵਾਰ, ਪਰ ਫੇਲੀਅਰ ਵੀ ਕੁਛ ਨਾ ਕੁਛ ਐਕਸਪੀਰੀਅੰਸ ਦੇ ਕੇ ਜਾਂਦੀ ਹੈ, ਠੀਕ ਹੈ ਜੀ। ਇਸ ਲਈ ਜਿਹੜੀ ਇਹ ਆਦਤ ਹੈ, ਇਹਨੂੰ ਵੀ ਕੋਸ਼ਿਸ਼ ਕਰੋ ਆਪਣੇ ਤੋਂ ਦੂਰ ਕਰਨ ਦੀ, ਵੀ ਹਾਂ ਯਾਰ ਮੇਰੇ ਤੋਂ ਨਹੀਂ ਹੋਣਾ, ਹਨਾ, ਵੀ ਆਹ ਸਾਡੇ ਵੱਸ ਦੀ ਗੱਲ ਨਹੀਂ ਹੈਗੀ, ਇਹ ਸਾਥੋਂ ਨਹੀਂ ਹੋਣਾ, ਹਨਾ, ਇਹਨੂੰ ਵੀ ਦੂਰ ਕਰੋ, ਹਨਾ। ਤੇ ਨੰਬਰ 3 ਤੇ ਆਪਾਂ ਗੱਲ ਕਰਾਂਗੇ ਜੀ ਜਿਹੜੀ ਕਈ ਲੋਕਾਂ ਵਿੱਚ ਆਦਤ ਆ, ਦੂਜਿਆਂ ਵਿੱਚ ਨੁਕਸ ਕੱਢਣਾ ਉਹਨੇ ਆਹ ਕਰ ਲਿਆ, ਲੈ ਇੱਦਾਂ ਥੋੜ੍ਹੀ ਹੁੰਦਾ, ਉਹਨੂੰ ਯਾਰ ਤੂੰ ਆਹ ਕੀ ਕਰ ਲਿਆ, ਹੈ ਨਾ। ਦੂਜਿਆਂ ਦੀਆਂ ਕਮੀਆਂ ਕੱਢੀ ਜਾਣੀਆਂ ਨੇ, ਆਪਣੇ ਵੱਲ ਝਾਤੀ ਮਾਰਨੀ ਨਹੀਂ ਵੀ ਤੁਸੀਂ ਕੀ ਕਰਦੇ ਹੋ। ਦੂਜਿਆਂ ਦਾ ਨੁਕਸ ਕੱਢਣ ਦੀ ਬਜਾਏ ਆਪਣੇ ਅੰਦਰ ਝਾਕ ਕੇ ਦੇਖੋ, ਠੀਕ ਹੈ ਜੀ। ਦੂਜਿਆਂ ਦਾ ਜੋ ਕਰਦਾ ਉਹ ਉਹਨੂੰ ਸੋਚਣ ਦਿਓ, ਉਹਦੀ ਲਾਈਫ ਆ, ਉਹਦੀ ਜ਼ਿੰਮੇਵਾਰੀ ਆ, ਉਹ ਜੋ ਕਰਦਾ ਉਹਨੂੰ ਕਰਨ ਦਿਓ। ਤੁਸੀਂ ਆਪਣਾ ਸੋਚੋ, ਤੁਹਾਡੀ ਆਪਣੀ ਲਾਈਫ ਆ, ਤੁਸੀਂ ਆਪਣੀ ਲਾਈਫ ਵਿੱਚ ਕਿੱਦਾਂ ਜਿਉਣਾ, ਤੁਸੀਂ ਆਪਣੀ ਲਾਈਫ ਨੂੰ ਬੈਟਰ ਕਿੱਦਾਂ ਬਣਾਉਣਾ ਹੈ। ਸੋ ਦੋਸਤੋ, ਜਿਹੜੀ ਇਹ ਵਾਲੀ ਤੀਜੀ ਆਦਤ ਆ ਨਾ, ਦੂਜਿਆਂ ਵਿੱਚ ਨੁਕਸ ਕੱਢਣਾ ਤੇ ਆਪਣੇ ਅੰਦਰ ਆਪਣੀਆਂ ਕਮੀਆਂ ਨੂੰ ਦੇਖਣਾ ਨਹੀਂ ਹੈਗਾ, ਇਹ ਵੀ ਆਦਤ ਨੂੰ ਦੂਰ ਕਰੋ। ਤੇ ਇਹ ਤਿੰਨੇ ਆਦਤਾਂ ਜਿਹੜੀਆਂ ਨੇ, ਜੇ ਤੁਸੀਂ ਆਪਣੇ ਅੰਦਰੋਂ ਕੱਢ ਲਓਗੇ, ਹੈ ਨਾ, ਇਹਨਾਂ ਨੂੰ ਡਿਲੀਟ ਕਰ ਦੋਗੇ, ਹੈ ਨਾ, ਆਪਣੇ ਜ਼ਿਹਨ ਦੇ ਵਿੱਚੋਂ, ਬ੍ਰੇਨ ਦੇ ਵਿੱਚੋਂ, ਸਾਰੇ ਕਿਤੋਂ ਨਾ ਡਿਲੀਟ ਕਰ ਦੋਗੇ, ਤਾਂ ਤੁਹਾਡੀ ਲਾਈਫ ਦੇਖੋ ਕਿੰਨੀ ਵਧੀਆ ਲੰਘੂਗੀ ਤੇ ਤੁਸੀਂ ਫਾਈਨੈਂਸ਼ਲੀ ਵੀ ਸਟਰੋਂਗ ਹੋਵੋਗੇ, ਤੁਹਾਡਾ ਕੰਮ 'ਚ ਵੀ ਦਿਲ ਲੱਗੂਗਾ, ਤੁਹਾਡਾ ਜਿਹੜਾ ਆਪਣਾ ਕੀ ਕਹਿੰਦੇ ਆ ਹੈਲਥ ਪੱਖੋਂ ਵੀ ਤੁਸੀਂ ਠੀਕ ਰਹੋਗੇ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you very much. Sat Sri ਅਕਾਲ ਜੀ।